ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਤੇ। ਅੱਜ ਦੀ ਵੀਡੀਓ ਪਿੰਡ ਬਖ਼ਤਗੜ੍ਹ, ਜ਼ਿਲ੍ਹਾ ਬਰਨਾਲਾ। ਬਾਈ ਕੋਲ ਮੱਝ ਆਈ ਸੂਣ ਵਾਲੀ, ਠੀਕ ਹੈ ਜੀ, ਦੇਖ ਸਕਦੇ ਹੋ ਅੱਖਾਂ ਬਿੱਲੀਆਂ। ਨੇੜੇ ਨੇੜੇ ਪਿੰਡ ਪੈਂਦੇ ਰੈਸਰ, ਇੱਧਰ ਭੋਤਨਾ, ਇੱਧਰ ਪੈ ਜਾਂਦਾ ਜੀ ਪੱਖੋ, ਚੀਮਾ, ਠੀਕ ਹੈ ਜੀ। ਵੱਧ ਜਾਣਕਾਰੀ ਲੈਣੇ ਆਪਾਂ ਬਾਈ ਤੋਂ, ਕਰਦੇ ਹਾਂ ਬਾਈ ਨਾਲ ਗੱਲਬਾਤ, ਲੈਣੇ ਜਾਣਕਾਰੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਨਾਮ ਕੀ ਹੈ ਜੀ ਆਪਣਾ?
ਮੇਰਾ ਨਾਮ ਤਜਿੰਦਰ ਹੈ ਜੀ।
ਪਿੰਡ?
ਪਿੰਡ ਬਖ਼ਤਗੜ੍ਹ ਜੀ, ਜ਼ਿਲ੍ਹਾ ਬਰਨਾਲਾ ਜੀ।
ਜ਼ਿਲ੍ਹਾ? ਨੰਬਰ ਭਰਾ ਆਪਣਾ?
ਅਠਾਨਵੇਂ ਇੱਕ ਇਕਵੰਜਾ ਪੰਤਾਲੀ ਛੇ ਚੁਹੱਤਰ ਜੀ।
ਠੀਕ ਹੈ ਜੀ। ਹਾਂਜੀ, ਮੱਝ ਦੀ ਜਾਣਕਾਰੀ ਦਿਓ ਜੀ, ਕਿਵੇਂ ਸੂਏ ਸੂਣਾ ਜੀ, ਕਿੰਨੇ ਦਿਨ ਬਾਕੀ ਆ?
ਇਹਦੇ ਰਹਿ ਗਈ ਆਪਣੇ ਹਫਤਾ ਲਊ ਜੀ।
ਠੀਕ ਹੈ ਜੀ। ਤੇ ਦੁੱਧ ਕਿੰਨਾ ਹੁੰਦਾ ਸੀ?
ਤੇ ਦੁੱਧ ਹੈਗਾ ਜੀ ਬਾਰਾਂ ਲੀਟਰ ਦੁੱਧ ਹੈ ਜੀ।
ਪਿਛਲੇ ਸੂਏ ਬਾਰਾਂ ਲੀਟਰ ਦੁੱਧ ਹੈ।
ਹਾਂਜੀ, ਪਿਛਲੇ ਸਰ।
ਠੀਕ ਹੈ ਜੀ। ਦੁੱਧ ਮੌਕੇ ਤੇ ਲਾਉਂਦੀ ਆ?
ਹਾਂ, ਇਹ ਦੁੱਧ ਮੌਕੇ ਤੇ ਲਾਉਂਦੇ ਜੀ।
ਠੀਕ ਹੈ ਜੀ। ਮਾੜੀ ਤੋਰ ਕੇ ਦਿਖਾਓ ਜੀ।
ਲਓ ਜੀ।
ਲੋ ਭਰਾ, ਦੇਖ ਸਕਦੇ ਹੋ ਮੱਝ, ਥਣ ਬਹੁਤ ਵਧੀਆ ਲੱਗਿਆ, ਲੰਮਾ ਸਾਲਾ ਥਾਣਾ ਜੀ, ਅੱਖਾਂ ਬਿੱਲੀਆਂ, ਦੇਖ ਸਕਦੇ ਹੋ ਤੋਰਾ ਤਾਰਾ।
ਆਜੋ ਵੀ।
ਠੀਕ ਹੈ ਜੀ। ਤੋਰ ਦੇ, ਤੋਰ ਦੇ, ਲੰਮੀ ਤੋਰ ਦੇ ਮਾੜੀ। ਲੋ ਭਰਾ, ਚੱਲ ਚੱਲ। ਲੋ ਜੀ, ਤੋਰਾ ਤਾਰਾ ਨੂੰ ਬਹੁਤ ਵਧੀਆ, ਸੋਹਣੀ ਆ ਸੁਨੱਖੀ ਆ ਮੱਝ। ਤੇ ਵੱਧ ਜਾਣਕਾਰੀ ਬਾਈ ਤੋਂ ਲੈ ਲਿਓ, ਬਾਈ ਦਾ ਨੰਬਰ ਆਪਾਂ ਸਕਰੀਨ ਤੇ ਲਾ ਦਾਂਗੇ। ਠੀਕ ਹੈ ਜੀ, ਠੀਕ ਹੈ, ਬੰਦ ਹੋ ਜੀ, ਬੰਦ ਹੋ।
ਓਕੇ।
ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ ਗੁਰਜੀਤ ਰਾਏ, ਉਹਨੂੰ ਵੱਧ ਤੋਂ ਫੋਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਨੂੰ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰਦੇ ਰਹੀਏ ਜੀ। ਠੀਕ ਹੈ ਜੀ। ਹਾਂਜੀ ਵੀ ਰੇਟ ਇਹਦਾ?
ਰੇਟ ਫੋਨ ਤੇ ਦੱਸ ਦਾਂਗੇ ਜੀ।
ਫੋਨ ਤੇ ਦੱਸਾਂਗਾ?
ਹਾਂਜੀ ਹਾਂਜੀ।
ਠੀਕ ਹੈ ਜੀ। ਜਾਇਜ਼ ਹੀ ਹੋਊਗਾ?
ਹਾਂਜੀ।
ਰੇਟ ਜਾਇਜ਼ ਹੀ ਹੋਊਗਾ?
ਹਾਂਜੀ ਹਾਂਜੀ।
ਠੀਕ ਹੈ ਜੀ। ਪੰਜ ਚਾਰ ਦਿਨ ਬਾਕੀ ਦੱਸਿਆ ਬਾਈ ਨੇ। ਠੀਕ ਹੈ ਜੀ। ਬਾਕੀ ਭਰਾ ਆਪਣਾ ਚੈਨਲ ਆ ਜੀਤਾ ਫਾਰਮ ਟੀਵੀ, ਜੇ ਕਿਸੇ ਨੇ ਇਦਾਂ ਦੀ ਐਡ ਲਗਾਉਣੀ ਹੋਵੇ ਤਾਂ ਆਪਣਾ ਨੰਬਰ ਨੋਟ ਕਰੋ ਜੀ, ਪਚੱਤਰ ਦੋ ਅੱਸੀ ਜ਼ੀਰੋ ਜ਼ੀਰੋ ਤਿੰਨ ਸੌ ਪਚਵੰਜਾ ਜੀ। ਮਿਲਦੇ ਹਾਂ ਭਰਾ ਅਗਲੀ ਵੀਡੀਓ 'ਚ। Okay, bye.